ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਭੁੱਲਰ ਵਿਖੇ ਬੀਤੀ ਰਾਤ ਬਾਰਾਂ ਵਜੇ ਦੇ ਕਰੀਬ ਪੁਲਿਸ ਅਤੇ ਬਦਮਾਸ਼ਾਂ ਵਿੱਚ ਗੋਲੀ ਚੱਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਿਕ ਤਰਨਤਾਰਨ ਪੁਲਿਸ ਦੇ ਵੱਲੋਂ ਪਿੰਡ ਭੁੱਲਰ ਦੇ ਨਜ਼ਦੀਕ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇਸੇ ਦੌਰਾਨ ਉਹਨਾਂ ਨੂੰ ਇੱਕ ਸਾਹਮਣੇ ਤੋਂ ਆਉਂਦੀ ਚਿੱਟੇ ਰੰਗ ਦੀ ਇੰਡੀਕਾ ਗੱਡੀ ਦਿਖਾਈ ਦਿੱਤੀ, ਜਿਸ ਨੂੰ ਪੁਲਿਸ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਗੱਡੀ ਦਾ ਨਾਕਾ ਤੋੜਦੇ ਹੋਏ ਇਹ ਗੱਡੀ ਅੱਗੇ ਵਧ ਗਈ, ਜਿਸ ਦਾ ਪੁਲਿਸ ਵੱਲੋਂ ਪਿੱਛਾ ਕਰਨ ਤੇ ਇਹਦੇ ਵਿੱਚ ਬੈਠੇ ਬਦਮਾਸ਼ਾਂ ਵੱਲੋਂ ਪੁਲਿਸ ਦੇ ਉੱਪਰ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ। ਉਧਰ ਦੂਜੇ ਪਾਸੇ ਪੁਲਿਸ ਵੱਲੋਂ ਜਦੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਇੱਕ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਵੀ ਜਾ ਲੱਗੀ, ਜਿਸ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਅਤੇ ਉਸ ਦੇ ਨਾਲ ਦੇ ਜਿਹੜੇ ਬਦਮਾਸ਼ ਸਨ ਉਹਨਾਂ ਨੂੰ ਵੀ ਪੁਲਿਸ ਨੇ ਕਾਬੂ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਇਹ ਬਦਮਾਸ਼ ਗੈਂਗਸਟਰ ਲੱਖਾ ਸਿੰਘ ਲੰਡਾ ਹਰੀਕੇ ਦੇ ਗੁਰਗੇ ਦੱਸੇ ਜਾ ਰਹੇ ਹਨ, ਜਿਨ੍ਹਾਂ ਨੇ ਪਿਛਲੇ ਕੁਝ ਦਿਨ ਪਹਿਲਾਂ ਹੀ ਜੀਰੇ ਵਿਖੇ ਕਿਸਾਨ ਸਤਨਾਮ ਸਿੰਘ ਦੇ ਉੱਪਰ ਗੋਲੀਆਂ ਚਲਾਈਆਂ ਸਨ। ਪੁਲਿਸ ਨੂੰ ਹੁਣ ਤੱਕ ਦੀ ਜਾਂਚ ਦੇ ਵਿੱਚ ਪਤਾ ਲੱਗਿਆ ਹੈ ਕਿ ਇਹਨਾਂ ਬਦਮਾਸ਼ਾਂ ਦੇ ਕੋਲੋਂ ਜਿਹੜੇ ਹਥਿਆਰ ਬਰਾਮਦ ਹੋਏ ਹਨ ਉਹ ਪਾਕਿਸਤਾਨ ਮੇਡ ਹਨ, ਪਰ ਪੁਲਿਸ ਦੇ ਵੱਲੋਂ ਜਿਹੜੇ ਹੋਰ ਦੋ ਬਦਮਾਸ਼ ਕਾਬੂ ਕੀਤੇ ਗਏ ਹਨ ਉਹਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ ਉਹਨਾਂ ਦੀ ਪਹਿਚਾਣ ਸੰਬੰਧੀ ਕੋਈ ਜਾਣਕਾਰੀ ਸਾਂਝੀ ਨਹੀਂ ਹੋਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਬਦਮਾਸ਼ਾਂ ਦੇ ਕੋਲੋਂ ਇੱਕ ਨੌਂ ਐਮ ਐਮ ਦਾ ਪਾਕਿਸਤਾਨੀ ਪਿਸਤੌਲ ਅਤੇ ਕਈ ਰਾਉਂਡ ਵੀ ਬਰਾਮਦ ਕੀਤੇ ਗਏ ਹਨ।
ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਅਭਿਮਨਿਊ ਰਾਣਾ ਜੀ ਆਈਪੀਐਸ ਤਰਨਤਾਰਨ ਤੋਂ ਇੱਕ ਇੱਕ ਸਪੈਸ਼ਲ ਟੀਮ ਬਣਾਈ ਹੋਈ ਹੈ, ਜਿਹੜੀ ਕਿ ਕਰਪਸ਼ਨ ਦੇ ਪਿੱਛੇ, ਚਿੱਟੇ ਦੇ ਪਿੱਛੇ ਤੇ ਗੈਂਗਸਟਰਾਂ ਦੇ ਪਿੱਛੇ ਲੱਗੀ ਹੋਈ ਹੈ। ਸੋ ਇਸੀ ਸਬੰਧ ਦੇ ਵਿੱਚ ਇੱਕ ਇਨਫੋਰਮੇਸ਼ਨ ਸੀਗੀ ਸਾਡੇ ਐਸਐਚਓ ਸਦਰ ਨੂੰ, ਕਸ਼ਮੀਰ ਸਿੰਘ ਨੂੰ, ਇੰਸਪੈਕਟਰ, ਤੇ ਉਹਨਾਂ ਨੇ ਆਪਣੀ ਸਾਰੀ ਟੀਮ ਦੇ ਉੱਪਰ ਇੱਕ ਭੁੱਲਰ ਜਿਹੜਾ ਪਿੰਡ ਪੈਂਦਾ ਉੱਥੇ ਨਾਕਾ ਲਾਇਆ ਹੋਇਆ ਸੀਗਾ। ਇਨਫੋਰਮੇਸ਼ਨ ਇਹ ਸੀਗੀ ਵੀ ਸਤਨਾਮ ਸਿੰਘ ਮੱਖੂ, ਜਿਹੜਾ ਕਿ ਕਿਸਾਨ ਯੂਨੀਅਨ, ਉਹਦੇ ਉੱਪਰ ਮੱਖੂ ਗੋਲੀ ਚੱਲੀ ਸੀਗੀ, ਜਿਹਦੇ ਵਿੱਚ ਜਸਕਰਨ ਸਿੰਘ, ਹਰਮਿੰਦਰ ਸਿੰਘ ਤੇ ਹਰਮਨ ਸਿੰਘ, ਇਹ ਤਿੰਨ ਬੰਦੇ ਸੀਗੇ। ਤੋ ਅੱਜ ਇਨਫੋਰਮੇਸ਼ਨ ਸੀਗੀ ਸਾਡੇ ਕੋਲ ਜਸਕਰਨ ਸਿੰਘ ਜੀ ਵੀ ਇੱਕ ਗੱਡੀ ਲੈ ਕੇ ਚਿੱਟੇ ਰੰਗ ਦੀ ਆ ਰਿਹਾ ਹੈਗਾ। ਜਿਸ ਵੇਲੇ ਉਹ ਗੱਡੀ ਲੈ ਕੇ ਆਇਆ ਹੈਗਾ, ਉਹਦੇ ਨਾਲ ਦੋ ਬੰਦੇ ਹੋਰ ਬੈਠੇ ਸੀਗੇ। ਉਹਨਾਂ ਨੂੰ ਰੋ- ਰੋਕਣ ਦੀ ਕੋ- ਕੋਸ਼ਿਸ਼ ਕੀਤੀ ਕਿ ਰੁਕਿਆ ਨਹੀਂ ਹੈਗਾ। ਉਹਨਾਂ ਨੇ ਸਿੱਧੀ ਕੋਸ਼ਿਸ਼ ਕੀਤੀ ਗੱਡੀ 'ਚ ਮਾ- ਗੱਡੀ ਮਾਰੇ। ਗੱਡੀ ਪਿੱਛੇ ਹੋਣ ਕਰਕੇ ਉਹਨੇ ਗੱਡੀ ਜਿਹੜੀ ਖੇਤਾਂ 'ਚ ਵੜ ਗਈ। ਖੇਤਾਂ 'ਚ ਵੜ ਕੇ ਤੇ ਉਹ ਬੰਦਾ ਜਿਹੜਾ ਸੀਗਾ ਜਸਕਰਨ ਸਿੰਘ ਗੱਡੀ ਚਲਾ ਰਿਹਾ ਸੀਗਾ, ਉਹ ਉੱਥੇ ਡਿੱਗ ਪਿਆ। ਉਸ ਤੋਂ ਬਾਅਦ ਡਿੱਗਦੇ ਨੇ ਉਹਨੇ ਦੋ ਗੋਲੀਆਂ ਜਿਹੜੀਆਂ ਰੌਂਦ ਕੀਤੀਆਂ ਗਈਆਂ ਪੁਲਿਸ ਦੇ ਉੱਪਰ। ਦੋ ਬੰਦੇ ਜਿਹੜੇ ਸੀਗੇ ਜੀ, ਹਰਮਿੰਦਰ ਸਿੰਘ ਤੇ ਅਹ, ਹਰਨਾਮ ਸਿੰਘ, ਇਹ ਮੌਕਾ ਤੋਂ ਉੱਥੇ ਭੱਜ ਗਏ। ਤੇ ਉਸ ਤੋਂ ਬਾਅਦ ਪੁਲਿਸ ਨੇ ਦੋ ਤਿੰਨ ਵਾਰੀ ਲਲਕਾਰਾ ਮਾਰਿਆ ਵੀ ਨਾ ਪੁਲਿਸ ਗੋਲੀ ਨਾ ਚਲਾਈ ਜਾਵੇ, ਗੋਲੀ ਨਾ ਚਲਾਈ ਜਾਵੇ, ਪਰ ਉਹਨੇ ਫਿਰ ਪੁਲਿਸ ਦੇ ਉੱਪਰ ਦੋ ਗੋਲੀਆਂ ਚਲਾਈਆਂ ਗਈਆਂ ਤਾਂ ਪੁਲਿਸ ਦੀ ਜਵਾਬੀ ਦੇ ਵਿੱਚ ਉਹਦੇ ਪੱਟ ਤੇ ਗੋਲੀ ਵੱਜੀ ਗਈ। ਦੋ ਬੰਦੇ ਜਿਹੜੇ ਹੈਗੇ ਆ, ਹਰਮਨ ਤੇ ਨਾਲ ਹਰਮਿੰਦਰ ਜਿਹੜੇ ਹੈਗੇ ਆ, ਉਹ ਵੀ ਫੜ ਲਏ ਗਏ ਤੇ ਜਸਕਰਨ ਨੂੰ ਹਸਪੀਟਲ ਭੇਜਿਆ ਗਿਆ ਜੀ।
ਤੇ ਸਰ
ਇਹਨਾਂ ਕੋਲ ਨੌਂ ਐਮ ਐਮ ਦਾ ਪਿਸਟਲ ਹੈਗਾ, ਪਾਕਿਸਤਾਨ ਮੇਡ ਹੈਗਾ ਜੀ, ਤੇ ਉਹ ਮਿਲਿਆ ਹੈਗਾ, ਬੱਤੀ ਬੋਰ ਦਾ ਹੈਗਾ ਤੇ ਦੋ ਮੈਗਜ਼ੀਨ ਹੈਗੇ ਆ ਤੇ ਰੌਂਦ ਇੱਕ ਜਿੰਦਾ ਮਿਲਿਆ ਜੀ।
ਸਰ, ਇਹ ਕਿਹਦੇ
ਖਬੀਰ ਲੰਡਾ ਦੇ ਜਿਹੜੇ ਹੈਗੇ ਆ, ਉਹ ਗੁਰਦੇ ਹੈਗੇ ਆ। ਇਹਨਾਂ ਦੇ ਵਿੱਚ ਹਲੇ ਪੁੱਛਗਿੱਛ ਹਲੇ ਹੋਰ ਵੀ ਚੱਲਣੀ ਵੀ ਹੋਰ ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ, ਕਿਵੇਂ ਕਿਵੇਂ ਕੀ ਕੀਤੇ ਤੇ ਕਿੱਥੋਂ ਕਿੱਥੋਂ ਕੋਈ ਫਿਰੌਤੀ ਮੰਗੀ ਜਾਂ ਕੁਝ ਇਹੋ ਜਿਹਾ ਹੈਗਾ ਜੀ।
Aone Punjabi TV ਲਈ ਤਰਨ ਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।